congres ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਪਤਨੀ ਬੀਬੀ ਰਾਜਪ੍ਰੀਤ ਕੌਰ ਢਿੱਲੋਂ, ਸੀਨੀਅਰ ਆਗੂ ਕਾਂਗਰਸ ਪਾਰਟੀ ਹਰਦਿਆਲ ਸਿੰਘ ਕੰਬੋਜ ਸਾਬਕਾ ਐਮਐਲਏ ਅਤੇ ਭਾਰੀ ਗਿਣਤੀ ਵਿੱਚ ਆਗੂਆਂ ਨੇ ਧਨੌਲਾ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ।
ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ ਰਾਜਪੁਰੇ ਤੋਂ, ਸ਼੍ਰੀ ਵਿਸ਼ਨੂੰ ਸ਼ਰਮਾ ਜੀ ਜੋ ਕਿ ਮੇਅਰ ਨੇ ਪਟਿਆਲੇ ਤੋਂ, ਸਰਦਾਰ ਸੇਵਾ ਸਿੰਘ ਜੀ ਜੋ ਕਿ ਸਾਡੇ ਕਾਲਾ ਢਿੱਲੋਂ ਜੀ ਦੇ ਰਿਸ਼ਤੇਦਾਰ ਨੇ, ਰਾਜੇ ਤੋਂ ਵੀ ਪਹੁੰਚੇ ਨੇ। ਸਾਡੇ ਆਂਟੀ ਜੀ, ਅੱਜ ਮੇਰੇ ਯਾਦ ਆ ਗਈ, ਸਾਡੇ ਅੰਕਲ ਦੀ ਯਾਦ ਆ ਗਈ ਕਾਲੀ ਚਰਨ ਜੀ ਦੀ। ਉਹ ਇਸ ਤਰ੍ਹਾਂ ਹੀ ਸਟੇਜਾਂ ਦੇ ਉੱਤੇ ਲੋਕਾਂ ਨੂੰ ਸਮਝ ਕੇ ਸੱਚੀ ਸ਼ਰਧਾਂਜਲੀ ਹੈ ਜੇ ਅੱਜ ਆਪਾਂ ਸਾਰੇ ਉਹਨਾਂ ਦੇ ਪਿੱਛੇ ਲੱਗ ਕੇ ਇੱਕ ਸਾਡੇ ਆਂਟੀ ਜੀ ਬੈਠੇ ਨੇ, ਐਕਸ ਐਮਸੀ ਰੇਖਾ ਸ਼ਰਮਾ ਜੀ, ਪ੍ਰਵੀਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਜੇ ਕੁਮਾਰ ਜੀ ਦਾ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸੋ ਸੋ ਹੁਣ ਕੁਝ ਮਿੰਟਾਂ ਲਈ ਸਾਡੇ ਸਾਬਕਾ ਨਗਰ ਕੌਂਸਲ ਪ੍ਰਧਾਨ ਸਰਜੀਤ ਕੁਮਾਰ ਜੀ ਸੀਤਾ, ਉਹ ਵੀ ਆਪਣੇ
ਭੈਣੋ, ਭਰਾਵੋ, ਸਾਰੇ ਜਿੰਨੇ ਵੀ ਇੱਥੇ ਆਪਾਂ ਹਾਜ਼ਰ ਹੋਏ ਆ ਢਿੱਲੋਂ ਸਾਹਿਬ ਦੀ ਰੈਲੀ ਦੇ ਵਿੱਚ। ਬਸ ਮੈਂ ਤਾਂ ਅਜੇ ਕੁਮਾਰ ਜੀ ਨੇ ਕਿਹਾ ਸੀ ਵੀ ਜਿਹੜੇ ਆ ਕੰਮ ਚੱਲਦੇ ਨੇ ਇਹਨਾਂ ਬਾਰੇ ਇਸ ਇਹ ਸਾਡੀ ਹਾਜ਼ਰੀ ਦੇ ਵਿੱਚ ਅਸੀਂ ਲਾਏ ਸੀ। ਤੋ ਵੀਰੋ, ਬੇਨਤੀ ਹੈ ਵੀ ਅੱਜ ਜਿਹੜੀ ਤੁਹਾਨੂੰ ਬੇਨਤੀ ਕਰਨਾ ਆ ਅਸੀਂ ਕਾਲਾ ਢਿੱਲੋਂ ਜੀ ਵਾਸਤੇ, ਸਾਰੇ ਆਪਾਂ ਰਲ ਕੇ ਕਾਲਾ ਢਿੱਲੋਂ ਜੀ ਨੂੰ ਜਿਤਾਈਏ ਵੀ ਜਿੰਨੇ ਵੀ ਵਿਕਾਸ ਅੱਗੇ ਹੋਣ।
ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਆਉਣ ਅਤੇ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਹਰਦਿਆਲ ਸਿੰਘ ਜੀ ਕੰਬੋਜ।
ਤੇ ਵਿਸ਼ੇਸ਼ ਕਰਕੇ ਤੁਹਾਡੇ ਦਰਮਿਆਨ ਸਾਡੀ ਭੈਣ ਛੋਟੀ ਰਾਜਪ੍ਰੀਤ ਕੌਰ ਢਿੱਲੋਂ ਜੀ, ਇਹਨਾਂ ਦਾ ਬੱਚਾ ਗ੍ਰਹਿ ਵਿਖੇ ਕਾਫੀ ਅੱਛੀ ਇੱਕ ਮੀਟਿੰਗ ਜੋ ਵੀ ਪਤਵੰਤੇ ਸੱਜਣ ਸੀ ਇਸ ਸ਼ਹਿਰ ਦੇ, ਉਹਨਾਂ ਦੀ ਕੀਤੀ ਸੀ। ਮੀਟਿੰਗ 'ਚ ਉਹਨਾਂ ਦੇ ਨੀਅਰੈਸਟ ਰਿਸ਼ਤੇਦਾਰ ਸਰਦਾਰ ਸੇਵਾ ਸਿੰਘ ਜੀ ਇਹ ਵੀ ਸ਼ਾਮਲ ਸੀ। ਅੱਜ ਦਾ ਜੋ ਇਹ ਇਕੱਠ ਹੈ, ਜੋ ਸਾਡੀ ਭੈਣ ਹੈ ਰੇਖਾ, ਮੈਂ ਦੇਖ ਰਿਹਾ ਕਿ ਬੀਬੀਆਂ ਦੀ ਬਹੁਤ ਵੱਡੀ ਗਿਣਤੀ ਹੈ। ਸੋ ਅੱਜ ਸਾਰੇ ਪ੍ਰਣ ਕਰੀਏ, ਭਰਾ ਵੀ ਕਰਨਗੇ, ਵਿਸ਼ੇਸ਼ ਕਰਕੇ ਭੈਣਾਂ ਵੀ। ਤੁਸੀਂ ਅਸ਼ੀਰਵਾਦ ਦੋਗੀਆਂ, ਤੁਸੀਂ ਪ੍ਰੇ ਕਰੋਗੀਆਂ, ਪ੍ਰਮਾਤਮਾ ਦੇ ਕੋਲ ਅਰਦਾਸ ਕਰੋਗੀਆਂ। ਮੈਂ ਬਿਲਕੁਲ ਰੱਬ, ਠੀਕ ਹੈ, ਮੈਂ ਰਾਜਨੀਤਿਕ ਆਦਮੀ ਹਾਂ, ਪਰੰਤੂ ਮੇਰਾ ਰੱਬ 'ਚ ਬਹੁਤ ਵਿਸ਼ਵਾਸ ਹੈ। ਅਗਰ ਤੁਸੀਂ ਸੱਚੇ ਮਨ ਤੋਂ ਅੱਜ ਇਹ ਅਰਦਾਸ ਕਰੋਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਾਲਾ ਢਿੱਲੋਂ ਬਹੁਤ ਵੱਡੀਆਂ ਵੋਟਾਂ ਦੇ ਨਾਲ ਬਰਨਾਲੇ ਤੋਂ ਐਮਐਲਏ ਬਣ ਕੇ ਜਾਏਗਾ ਤੁਹਾਡੇ ਆਸ਼ੀਰਵਾਦ ਦੇ ਨਾਲ। ਜਿੱਥੇ ਤੱਕ ਬੜੀਆਂ ਚੋਣਾਂ ਲੜੀਆਂ ਤੇ ਬਹੁਤ ਲੜਾਈਆਂ, ਪਰ ਮੈਨੂੰ ਜਲਦੀ ਜਲਦੀ ਕਿਸੇ ਉਮੀਦਵਾਰ ਦਾ ਦੇਖਣ ਨੂੰ ਮਿਲਿਆ ਨਹੀਂ। ਮੈਨੂੰ ਹਰ ਆਦਮੀ ਇਹੀ ਕਹਿੰਦਾ ਸਾਡਾ ਕਾਲਾ ਢਿੱਲੋਂ, ਸਾਡਾ ਕਾਲਾ ਢਿੱਲੋਂ। ਬਰਨਾਲੇ ਦੇ ਕਿਸੇ ਵਾਰਡ 'ਚ ਚਲੇ ਜਾਓ, ਉੱਥੇ ਵੀ ਸਾਡਾ ਜੀ ਕਾਲਾ ਢਿੱਲੋਂ। ਧਨੌਲੇ ਦੇ ਕਿਸੇ ਘਰ ਦੇ ਵਿੱਚ ਚਲੇ ਜਾਓ, ਸਾਡਾ ਜੀ ਕਾਲਾ ਢਿੱਲੋਂ। ਜੇ ਪਿੰਡ 'ਚ ਚਲੇ ਜਾਓ, ਮੈਂ ਇਹ ਧਨੌਲਾ ਤੇ ਨਾਲ ਦੇ ਸਾਰੇ ਪਿੰਡ ਜਿਹੜਾ ਟੋਟਲ ਮੈਂ ਦੇਖ ਰਿਹਾ ਹੈਗਾ, ਹਰ ਥਾਂ ਦੇ ਉੱਤੇ ਉੱਠ ਕੇ ਹੀ ਕਹਿੰਦੇ ਜੀ ਅਸੀਂ ਤਾਂ ਢਿੱਲੋਂ, ਕਾਲੇ ਢਿੱਲੋਂ ਨੂੰ ਸਪੋਰਟ ਕਰਦੇ ਹਾਂ, ਕਾਲੇ ਢਿੱਲੋਂ ਨੂੰ ਅਸੀਂ ਤਾਂ ਸਪੋਰਟ ਕਰਦੇ ਹਾਂ। ਬਿਲਕੁਲ ਭੈਣ ਜੀ ਨੇ ਵੀ ਜਾਣਾ, ਪਰ ਮੈਂ ਇੱਕ ਬੇਨਤੀ ਕਰਨੀ ਹੈ ਵੱਡੀ ਗਿਣਤੀ 'ਚ, ਪਤਾ ਨਹੀਂ ਭੈਣ ਦੇਖਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਘਰ ਘਰ ਡੋਰ ਟੂ ਡੋਰ ਜਾਣ ਦਾ, ਹੁਣ ਇਹ ਤੋਂ ਬਾਅਦ ਬਣਾਇਆ ਜੀ ਨਹੀਂ ਜਾਣਾ ਚਾਹੀਦਾ ਹੈਗਾ, ਤੁਹਾਨੂੰ ਵੀ ਚਾਹੀਏ। ਤੁਹਾਡਾ ਕੋਟਨ ਕੋਟ ਧੰਨਵਾਦ। ਸਾਡੇ ਵੀ ਆਇਆਂ ਦੀ ਇੱਜ਼ਤ ਰੱਖਿਓ। ਅਸੀਂ ਵੀ ਬਾਲ ਬੱਚਿਆਂ ਨੂੰ ਛੱਡ ਕੇ ਪਿਛਲੇ ਪੰਦਰਾਂ ਦਿਨ ਤੋਂ ਇੱਥੇ ਅਸੀਂ ਬੈਠੇ ਹੈਗੇ ਹਾਂ, ਆਪਣਾ ਘਰ-ਬਾਰ ਸਾਰਾ ਕੁਝ ਛੱਡ ਕੇ ਇੱਥੇ ਬੈਠੇ ਆ, ਤੇ ਅਸੀਂ ਵੀ ਦਰ ਦਰ ਤੇ ਜਾ ਕੇ ਤੁਹਾਡੇ ਸਾਹਮਣੇ ਆ ਕੇ ਬੇਨਤੀ ਕਰ ਰਹੇ ਹੈਗੇ ਆ। ਤੇ ਮੇਰੀ ਸਾਡੀ ਵੀ ਇਹ ਮਤਲਬ ਕਿ ਜਿਹੜੀ ਹੈਗੀ ਆ ਮਿਹਨਤ ਨੂੰ ਤੁਸੀਂ ਜ਼ਰੂਰ ਮਤਲਬ ਕਿ ਜਿਹੜਾ ਹੈਗਾ ਉਹ ਸਾਡੀ ਝੋਲੀ 'ਚ ਪਾਇਓ। ਤੇ ਹੱਥ ਪੰਜੇ ਦਾ ਜਿਹੜਾ ਨਿਸ਼ਾਨ ਆ ਉਹ ਦੋ ਨੰਬਰ ਜਾਣਾ। ਉਸ ਟਾਈਮ ਤਾਂ ਸਾਡੇ ਸਿਰ ਤੇ ਕੋਈ ਖੜਾ ਹੀ ਨਹੀਂ ਹੁੰਦਾ ਹੈਗਾ। ਬੇਡਰ ਹੋ ਕੇ ਜਾ ਕੇ ਬਟਨ ਦਬਾਓ, ਹੱਥ ਪੰਜੇ ਦਾ ਮੈਂ ਤੁਹਾਨੂੰ ਦੱਸਾਂ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਅਗਰ ਦੇਖੋ ਬੜੇ ਕ੍ਰਾਂਤੀਕਾਰੀ ਲੋਕ, ਸਤਿਕਾਰ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ, ਵਿਸ਼ੇਸ਼ ਕਰਕੇ ਮੇਰੀਆਂ ਸਤਿਕਾਰਯੋਗ ਭੈਣਾਂ ਦਾ ਤੁਹਾਡਾ ਕੋਟਨ ਕੋਟ ਧੰਨਵਾਦ, ਮੇਰੇ ਭਰਾਵਾਂ ਦਾ, ਉਹ ਵੀ ਵੱਡੀ ਗਿਣਤੀ ਚ ਆਏ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਪਰ ਇੱਕ ਯਾਦ ਰੱਖਿਓ ਕਿ ਕਦੇ ਇੰਨਾ ਮੰਡੀਆਂ 'ਚ ਨਹੀਂ ਅਸੀਂ ਰੁਲੇ, ਆਪਾਂ ਭੁੱਲਣਹਾਰ, ਆਪਾਂ ਦਸ ਮਿੰਟ ਜਦੋਂ ਵੇਚ ਕੇ ਫਸਲ ਘਰ ਨੂੰ ਆ ਗਏ ਉਦੋਂ ਹੀ ਭੁੱਲ ਜਾਂਦੇ ਅਸੀਂ। ਸਾਨੂੰ ਇੰਨਾ ਕੁ ਚੇਤੇ ਰੱਖਣਾ। ਜਿਸ ਗੱਲ ਦੇ ਲਈ ਬੇਨਤੀ ਕਰਦਾ ਕਿ ਦੋ ਨੰਬਰ ਦੇ ਬਟਨ ਦੇ ਸਾਹਮਣੇ ਵਾਲਾ ਹੱਥ ਪੰਜੇ ਦਾ ਜਿਹੜਾ ਬਟਨ ਆ ਉਹ ਦਬਾਓ ਅਤੇ ਕਾਲਾ ਢਿੱਲੋਂ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਤਾ ਕੇ ਭੇਜੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਨਾਲੇ ਜ਼ਿਲ੍ਹੇ ਵਾਲੇ ਸਾਰਿਆਂ ਨੇ ਪਹਿਲਾਂ ਹੀ ਇੱਕ ਐਲਾਨ ਕਰਤਾ ਸੀ ਵੀ ਇਸ ਵਾਰ ਜਿਹੜਾ ਸਾਡਾ ਐਮਐਲਏ ਹੋਊ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਹੋਊ, ਸਿਰਫ ਐਲਾਨ ਹੋਣਾ ਬਾਕੀ ਹੈ। ਕਿਉਂ ਵੀ ਸਾਥੀਓ, ਸਹੀ ਹੈ ਗੱਲ ਨਾ? ਇੱਕ ਮੈਂ ਜਕਾਰਾ ਬੋਲੂਗਾ, ਜਕਾਰਾ ਜਦੋਂ ਜਕਾਰੇ 'ਚ ਦੇ ਦਿਓ, ਫੇਰ ਕੰਬੋਜ ਸਾਹਿਬ ਨੂੰ ਯਕੀਨ ਹੋ ਜਾਊਗਾ ਵੀ ਬਾਕੀ ਸਹੀ ਹੈ। ਬੋਲੇ ਸੋ ਨਿਹਾਲ। ਲਓ ਜੀ ਕੰਬੋਜ ਸਾਹਿਬ, ਸਾਡੇ ਵੱਲੋਂ ਤਾਂ ਪੂਰਾ ਹੀ ਹੋ ਚੁੱਕਿਆ ਹੈ ਵੀ ਸਾਡੇ।
ਸਾਬਕਾ ਮੰਤਰੀ ਪੰਜਾਬ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਨੇ।